ਚਾਹੇ ਕਿ ਨਾ ਸਰਕਾਰਾਂ ਦੇ ਵੱਲੋਂ ਨੌਜਵਾਨੀ ਦੇ ਉੱਪਰ ਹੋਰ ਇਹ ਸੁਧਰ ਅੰਮ੍ਰਿਤਪਾਲ ਦੀ ਗੱਲ ਸਾਰੇ ਇੰਜੀਨੀਅਰ ਸੰਕਟਾਂ ਦਾ ਚਾਰ ਕਰਨ ਵਾਲੀਆਂ ਉਹਨਾਂ ਯੋਧਿਆਂ ਦੀ ਗੱਲ ਜਿਹੜੀ ਮੈਂ ਪਹਿਲਾਂ ਵੀ ਗੱਲ ਕੀਤੀ ਆ ਤਾਂ ਜੇ ਕਿਸੇ ਦੀ ਇੱਜ਼ਤਾਂ ਦੇ ਵੱਜੋਂ ਢੱਲਿਆ ਤਾਂ ਸਰਦਾਰ ਸਿਮਰਜੀਤ ਸਿੰਘ ਮਾਨ ਕਿਸੇ ਵੀ ਧਰਮ ਦੇ ਉੱਪਰ ਮੁਸੱਦਦ ਹੋਇਆ ਹੈ ਉਹਨਾਂ ਦੇ ਲਈ ਹੱਥ ਅੰਨਾ ਨਾ ਮਾਰਿਆ ਤਾਂ ਸਰਦਾਰ ਸਿਮਰਜੀਤ ਸਿੰਘ ਮਾਨ ਕਿਸੇ ਦੀ ਇੱਜ਼ਤਾਂ ਨਹੀਂ ਵੱਜ ਚੱਲਦੀਆਂ ਜਦੋਂ ਵੀ ਕਿਸੇ ਦੇ ਉੱਪਰ ਢੀਠ ਪਈਆ ਇਹ ਅੱਜ ਕੋਈ ਨਵਾਂ ਨਹੀਂ 40 ਸਾਲਾਂ ਤੋਂ ਲੈ ਕੇ ਹੁਣ ਤੱਕ ਇੱਕ ਸੱਚ ਦੀ ਲੜਾਈ ਲੜਦੇ ਆ ਰਹੇ ਆ ਸੋਚ ਦੀ ਲੜਾਈ ਲੜਦੇ ਆ ਰਹੇ ਆ ਸਟੈਂਡ ਦੀ ਲੜਾਈ ਲੜਦੇ ਆ ਰਹੇ ਆ ਪੰਜਾਬ ਦੀ ਜੋ ਪੰਜਾਬ ਦੀ ਨੌਜਵਾਨੀ ਦੀ ਉਹਨੂੰ ਬਚਾਉਣ ਦੇ ਲਈ ਗੱਲ ਕਰਦੇ ਆ ਰਹੇ ਆ ਹੁਣ ਜਿਆਦਾ ਸਮਾਂ ਨਾ ਲਈਏ ਜਗਾਰਿਆਂ ਦੀ ਗੋਹਲ ਦੇ ਵਿੱਚ ਉਸ ਕੌਮੀ ਯੋਧੇ ਕੌਮੀ ਜਰਨੈਲ ਨੂੰ ਆਪਾ ਸਟੇਜ ਤੇ ਬੁਲਾਉ ਜੋ ਕਿ ਆਪ ਸੰਗਤਾਂ ਨਾਲ ਸਭ ਸਾਂਝੇ ਕਰਨ ਦੇ ਲਈ ਆਪਾਂ ਨੂੰ ਬੁਲਾਵਾ ਦਿੱਈਏ ਸੋ ਇੱਕ ਦੋ ਜਿਕਾਰੇ ਲਾਵਾਂਗੇ ਸਰਦਾਰ ਜਗਨਜੀਤ ਸਿੰਘ ਮਾਨ ਜੈਕਾਰਾ ਸਰਦਾਰ ਜਗਨਜੀਤ ਸਿੰਘ ਮਾਨ ਜੈਕਾਰਾ ਮਾਨ ਤੇਰੀ ਸੋਤ ਤੇ ਜੈਕਾਰਾ ਹੋ ਕੇ ਮਾਨ ਤੇਰੀ ਸੋਤ ਤੇ ਜੈਕਾਰਾ ਹੋ ਕੇ ਸਰਦਾਰ ਜਗਨਜੀਤ ਸਿੰਘ ਮਾਨ ਜੈਕਾਰਾ ਸੋ ਸਰਦਾਰ ਸਿਮਰਜੀਤ ਸਿੰਘ ਮਾਨ ਉਹ ਆਪਸਪਤਾਂ ਦੇ ਨਾਲ ਸਾਹਮਣੇ ਜੋ ਵਿਚਾਰ ਹੈ ਜੋ ਸੋਚ ਹੈ ਜੋ ਸੰਤਾਨ ਦੇ ਨਾਲ ਵਿਚਾਰ ਸਾਹਮਣੇ ਕਰਨੇ ਸਰਦਾਰ ਸਿਮਰਜੀਤ ਸਿੰਘ ਮਾਨ ਸਤਕਾਰਯੋ ਸਾਧ ਸੰਗਤ ਜੀ ਨਿਮਰਤਾ ਸਹਿਤ ਆਪ ਨੂੰ ਫਤਿਹ ਅਰਜ਼ ਕਰਦੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬਹੁਤ ਖੁਸ਼ੀ ਹੈ ਆਪ ਜੀ ਦੇ ਦਰਸ਼ਨ ਕਰਕੇ ਆਪ ਜੀ ਪੰਜਾਬ ਦੀ ਹੱਦ ਦੇ ਉੱਤੇ ਬੈਠੇ ਹੋ ਇਤੋਂ ਬਾਅਦ ਹਰਿਆਣਾ ਸ਼ੁਰੂ ਹੋ ਜਾਂਦਾ ਸਿੱਖ ਕੌਮ ਦਾ ਹਲਕਾ ਬਹੁਤ ਵੱਡਾ ਰਿਹਾ ਖਾਈਬਰ ਪਾਸ ਜਮਰੋਡ ਤੋਂ ਲੈ ਕੇ ਸਾਥਲੋਟ ਤੱਕ ਕਸ਼ਮੀਰ ਤੇ ਲਦਾਖ ਉਬੀ ਸਿੱਖ ਖੂਬ ਮੱਦੇ ਹਿੱਸੇ ਸਣ ਮਲਤਾਨ ਤੇ ਸਿੰਧ ਸੋ ਸਾਥ ਸੰਗਤ ਜੀ ਹੋੜੀ ਹੋੜੀ ਸਾਡੇ ਇਲਾਕੇ ਛੋਟੇ ਹੁੰਦੇ ਗਏ ਅੰਗਰੇਜ਼ਾਂ ਨੇ ਛੋਟੇ ਕਰਤੇ 1849 ਦੇ ਵਿੱਚ ਔਰ ਉਹਨਾਂ ਨੇ ਜਦੋਂ ਨਹੌਰ ਦਰਬਾਰ ਸਿੱਖ ਹਕੂਮਤ ਨੂੰ ਨਹੌਰ ਦਰਬਾਰ ਸੰਧੀ ਦਾ ਆਪਣੀ ਸੰਧੀ ਦੇ ਵਿੱਚ ਲਿਖਿਆ ਕਿ ਲੋਹਰ ਦਰਬਾਰ ਦੀ ਜਿਹੜੀ ਬਾਦਸ਼ਾਹੀ ਹੈ ਉਹ ਫੇਰ ਬਰਕਰਾਰ ਕਰਦਾਂਗੇ ਜਦੋਂ ਮਹਾਰਾਜਾ ਦਲੀਪ ਸਿੰਘ ਉਮਰ ਤੇ ਹੋ ਜਾਣਗੇ ਉਹਨਾਂ ਨੇ ਇਹ ਜਿਹੜੀ ਸੰਧੀ ਸੀ ਉਹਦੀ ਪੂਰੀ ਪਾਲਣਾ ਨਹੀਂ ਕੀਤੀ ਹੈ ਔਰ ਮਹਾਰਾਜਾ ਦਲੀਪ ਸਿੰਘ ਨੂੰ ਛੋਟੇ ਬਾਰਕ ਨੂੰ ਫੜ ਕੇ ਵਲੇਤ ਲੈ ਗਏ ਸੋ ਇਹ ਦਾਸਤਾਨ ਹੈ ਜਦੋਂ 1947 ਹੋਇਆ ਉਸ ਵੇਲੇ ਅੰਗਰੇਜ਼ਾਂ ਨੇ ਆਪਣਾ ਹਿੰਦੁਸਤਾਨ ਦਾ ਰਾਜ ਛੱਡਿਆ ਜੇ ਅੰਗਰੇਜ਼ ਸਿੱਖਾਂ ਦੇ ਨਾਲ ਸੱਚੇ ਹੁੰਦੇ ਜਿੰਨਾਂ ਨੇ 1859 ਦੀ ਸੰਧੀ ਸੀ ਉਹਦੇ ਵਿੱਚ ਲਿਖਿਆ ਸੀ ਕਿਸੇ ਕੋਲ ਦੀ ਬੱਚਾਈ ਵਾਸਤੇ ਕੀਤੀ ਜਾਉਗੀ ਪਰ 1947 ਦੇ ਵਿੱਚ ਜਦੋਂ ਅੰਨਾ ਨੇ ਹਿੰਦੁਸਤਾਨ ਛੱਡਿਆ ਮੁਸਲਮਾਨ ਦੇ ਲਈ ਪਾਕਿਸਤਾਨ ਛੱਡ ਕੇ ਹਿੰਦੂ ਦੇ ਲਈ ਇੰਡੀਆ ਛੱਡ ਕੇ ਜਿਹੜੇ ਵਹਿਦੇ ਸੀ ਉਹ ਪੂਰੇ ਨੀਤੀ ਤੇ ਫਿਰ 1966 ਦੇ ਵਿੱਚ ਪੰਜਾਬ ਨੂੰ ਹੋਰ ਛੋਟਾ ਕੀਤਾ ਗਿਆ ਇਹਦੇ ਵਿੱਚੋਂ ਸਿੰਧੀ ਬੋਲ ਦੇ ਇਲਾਕੇ ਹਰਿਆਣੇ ਦੇ ਤੇ ਜਬ ਹਿਮਾਚਲ ਦੇ ਵਿੱਚ ਦੇ ਤੇ ਪਰ ਅਸਲੀ ਜਿਹੜੇ ਪੰਜਾਬੀ ਬੋਲ ਦੇ ਇਲਾਕੇ ਹੈ ਕਰਨਾਲ ਸਰਸਾ ਅੰਬਾਲਾ ਖੇਤਰ ਇਹ ਪੰਜਾਬ ਦੇ ਵਿੱਚ ਨਹੀਂ ਮਿਲਾਇਏ ਜਿਹੜੀ ਕੀ ਸਾਡੇ ਨਾਲ ਬਹੁਤ ਭਾਰੀ ਸਾਡੇ ਨਾਲ ਗੁਨਾਹ ਕੀਤਾ ਹਿਮਾਚਲ ਦੇ ਵਿੱਚ ਜਿਹੜਾ ਇਲਾਕਾ ਕਾਂਗੜਾ ਸੀ ਉਨਾਂ ਸੀ ਚੰਬਾ ਸੀ ਇਹ ਵੀ ਪੰਜਾਬੀ ਬੋਲਣ ਦੇ ਇਲਾਕੇ ਸੀਗੇ ਇਹਨਾਂ ਨੂੰ ਵੀ ਸਾਡੇ ਪੰਜਾਬ ਦੇ ਵਿੱਚ ਨਹੀਂ ਜਲਿਆ ਸੋ ਹੌਲੀ ਹੌਲੀ ਸਾਡੇ ਨਾਲ ਬੇਮਾਨੀ ਹੁੰਦੀ ਰਹੀ ਬੇਮਾਨੀ ਰੋਕਣ ਦੇ ਲਈ ਜਿਹੜੇ ਸਿੱਖਾਂ ਦੇ ਲੀਡਰ ਹੁੰਦੇ ਐ ਉਹ ਅਥਰਾਫੀ ਤੌਰ ਦੇ ਉੱਤੇ ਤਖੜੇ ਹੋਣੇ ਚਾਹੀਦੇ ਐ ਸਾਡੇ ਲੀਡਰ ਇੱਕ ਲੱਕੀ ਤੌਰ ਦੇ ਉੱਤੇ ਕਮ ਜਵਰ ਸਿੰਘ ਸੰਤ ਅਤੇ ਸਿੰਘ ਤੇ ਸੰਤ ਕਰਨ ਸਿੰਘ ਇਨਨੇ ਯਤਨ ਕੀਤੇ ਕਿ ਨਵਾਂ ਪੰਜਾਬੀ ਸੁਪਾ ਬਣੇ ਤੇ 1966 ਦੇ ਵਿੱਚ ਇਹ ਬਣ ਗਿਆ ਜਦੋਂ ਨਵੇਂ ਪੰਜਾਬ ਦਾ ਨਕਸ਼ਾ ਬਣਨਾ ਸੀ ਤੁਸੀਂ ਸਾਰੇ ਖੇਤ ਇਸ ਤੋਂ ਵਾਲੇ ਉਹ ਖੇਤ ਮਜ਼ਦੂਰ ਹੋ ਤੁਹਾਨੂੰ ਪਤਾ ਹੈ ਕਿ ਜੇ ਤੋਂ ਪਟਵਾਰੀ ਗਦੌਰੀ ਕਰਨ ਆਉਂਦਾ ਹੈ ਤਾਂ ਫਿਰ ਅਸੀਂ ਸ਼ਹਿਰ ਨੂੰ ਨਹੀਂ ਭੱਜਦੇ ਅਸੀਂ ਸਿਰ ਤੇ ਬੈਠ ਕੇ ਗਦੌਰੀ ਕਤੌਣੇ ਹ ਪਰ ਸੰਤ ਫਤਿਹ ਸਿੰਘ ਤੇ ਸੰਤ ਚੰਨ ਸਿੰਘ ਪੰਜਾਬ ਨੂੰ ਛੱਡ ਕੇ ਬ੍ਰਿਟਾਨੀਆ ਛੱਡੇ ਕੇ ਵਿਲਾਇਤ ਉਨ੍ਹਾਂ ਦੀ ਗੈਰ ਹਾਜ਼ਰੀ ਦੇ ਵਿੱਚ ਸਾਡੋ ਜਿਹੜਾ ਪੰਜਾਬ ਮਿਲਿਆ ਉਹਦੀ ਹੱਦ ਦੇ ਉੱਤੇ ਅੱਜ ਸਾਂਝੇ ਹੋ ਕੇ ਗੱਲਬਾਤ ਕਰਨੀ ਹੈ ਸੂ ਸਤਕਾਰਯੋਗ ਸਾਧ ਸੰਗਤ ਜੀ ਇਹ ਜਿਹੜੀ ਬਗਵਾਈ ਹੁੰਦੀ ਹੈ ਇੱਕ ਸਰਕਾਰ ਵਾਂਜੋ ਫੌਜਾਂ ਜਿੱਤ ਕੇ ਹਾਰੀਏ ਸ਼ਾਹ ਮਮਦ ਜਿਨੇ ਦਾਸਤਾਨ ਸਿੱਖਾਂ ਦੀ ਲਿਖੀ ਹੈ ਇਹ ਉਹਦੇ ਸ਼ਬਦ ਨੇ ਕਿ ਇੱਕ ਸਰਕਾਰ ਵਜੋਂ ਮਹਾਰਾਜਾ ਰਜੀਤ ਸਿੰਘ ਇੱਕ ਸਰਕਾਰ ਵਜੋਂ ਫੌਜਾਂ ਜਿੱਤ ਕੇ ਹਾਰੀਆਂ ਅਸੀਂ ਜਿੱਤ ਗਏ ਸੀਗੇ ਅੰਗਰੇਜ਼ ਲਿਖਦੇ ਐ ਕਿ ਜਦੋਂ ਸਾਡੇ ਜੰਗ ਸਿੱਖਾਂ ਦੇ ਨਾਲ ਹੋਏ ਬਹਾਦਰੀ ਦੇ ਵਿੱਚ ਸਿੱਖ ਸਾਡੇ ਤੋਂ ਦੇ ਬਹੁਤ ਬਹਾਦਰ ਸੀਗੇ ਇਹਨਾਂ ਨੂੰ ਫਤਿਹ ਕਰਨਾ ਸਾਡੇ ਲਈ ਮੁਸ਼ਕਲ ਸੀ ਪਰ ਅਸੀਂ ਕਿਉਂ ਫਤਿਹ ਕਰਦੇ ਉਹ ਲਿਖਦੇ ਹੈ ਕਿ ਸਾਡੇ ਵਿੱਚ ਡਿਸਪਲਿਨ ਜਿਆਦਾ ਸੀ ਤਾਂ ਕਰਕੇ ਅਸੀਂ ਜਿੱਤ ਹਾਸਲ ਕੀਤੀ ਹੈ ਸੋ ਇਹ ਸਾਡਾ ਦਾਸਤਾਨ ਹੈਗਾ ਔਰ ਜਿਹੜੀ ਸਾਡੀ 파ਟੀ ਹੈ 40 ਸਾਲਾਂ ਤੋਂ ਅਸੀਂ ਇਹੀ ਉਸੂਲ ਫੜ ਕੇ ਜੋ ਦਸਵੇਂ ਪਾਤਸ਼ਾਹ ਦਾ ਹੁਕਮ ਹੈ ਇਨ ਗਰੀਬ ਸਿੱਖੋਂ ਕੋਲ ਦੂਮ ਪਾਤਸ਼ਾਹੀ ਤੇ ਸੰਤ ਜੀ ਨੇ ਸੰਤ ਭਿੰਨਾ ਮਣਦੇ ਆਖਰੀ ਸ਼ਬਦ ਨੇ ਕਿ ਜਦੋਂ ਹਿੰਦੂਆਂ ਫੜ ਜਾਂ ਦਰਬਾਰ ਸਾਹਿਬ ਦੇ ਉੱਤੇ ਅਟੈਕ ਕਰਨਗੇ ਤਾਂ ਖਾਲਿਸਤਾਨ ਦਾ ਨਹੀਂ ਪੱਥਰ ਰੱਖਿਆ ਜਾਊਗਾ ਅੱਜ 40 ਸਾਲ ਹੋ ਗਏ ਐ ਕਿ ਅਸੀਂ ਸੰਤ ਜਗਨ ਸਿੰਘ ਢੰਗਾਂ ਬਣਿਆ ਤਾਂ ਤੇ ਗੁਰੂ ਦਸਵੇਂ ਪਾਤਸ਼ਾਹ ਦੇ ਬਚਨਾਂ ਨੂੰ ਕਦੇ ਛੱਡਿਆ ਨਹੀਂ ਐ ਬੜੀ ਲੰਬੀ ਲੜਾਈ ਕਰਨੀ ਪੈਂਦੀ ਐ ਆਜ਼ਾਦੀ ਲੈਣ ਨੂੰ ਤੇ ਸਾਡੀ ਪਾਰਟੀ ਤੇ ਤੁਸੀਂ ਬੜੇ ਤਖੜੇ ਬਹਾਦਰੋਂ ਜਿਹੜਾ ਅਜੇ ਤੱਕ ਤੁਸੀਂ ਕੋਈ ਕੁਰਸੀ ਮਨਜ਼ੂਰ ਨਹੀਂ ਕੀਤੀ ਕਿਸੇ ਤਰ੍ਹਾਂ ਦੀ ਬੇਈਮਾਨੀ ਦੇ ਵਿੱਚ ਤੁਸੀਂ ਆਏ ਨਹੀਂ ਔਰ ਸਿੱਧੀ ਟੱਕਰ ਹਿੰਦੂਤਵ ਨੂੰ ਦਿੱਤੀ ਹੈ ਜਿਵੇਂ ਸਾਡੇ ਪਾਤਸ਼ਾਹ ਦਾ ਹੁਕਮ ਹੈ ਜਿਹਦੇ ਪਿੱਛੇ ਸੰਜਨੈਨ ਸਿੰਘ ਢਿੰਡਾ ਵਾਲੇ ਨੇ ਆਪਣੀ ਸ਼ਹਾਦਤ ਕਮਾਈ ਹੈ ਸੋ ਹੁਣ ਅਨੇਕਸਨ ਹੈਗੇ ਆ ਮੈਂ ਆਸ ਕਰਦਾ ਹਾਂ ਕਿ ਅਸੀਂ ਬਹੁਤ ਸਾਰੇ ਕੈਂਡੀਡੇਟ ਪੰਜਾਬ ਦੇ ਵਿੱਚ ਦੋ ਕੈਂਡੀਡੇਟ ਅਸੀਂ ਹਰਿਆਣੇ ਦੇ ਵਿੱਚ ਤੇ ਇੱਕ ਕੈਂਡੀਡੇਟ ਕਸ਼ਮੀਰ ਦੇ ਵਿੱਚ ਖੜਾ ਕਰਤਾ ਹੌਲੀ ਹੌਲੀ ਅਸੀਂ ਵੱਧਦੇ ਜਾ ਰਹੇ ਹਾਂ ਆਪਣੇ ਜਿਹੜੀ ਜੱਦੋ ਜਹਿਦ ਹੈ ਉਹਦੇ ਵਿੱਚ ਇੰਨੇ ਸਾਲਾਂ ਤੋਂ ਬਾਅਦ ਅਸੀਂ ਪਿੱਛੇ ਨਹੀਂ ਹਟੇ ਅਸੀਂ ਬਰਬਰ ਰਹੇ ਹਾਂ ਪਰ ਹੁਣ ਅਸੀਂ ਹੌਲੀ ਹੌਲੀ ਵਧਣਾ ਸ਼ੁਰੂ ਕਰ ਦਿੱਤਾ ਹੈ ਸੋ ਮੈਂ ਆਸ ਕਰੂੰਗਾ ਕਿ ਕੌਮ ਤਖੜੀ ਹੋ ਕੇ ਚੱਠੀ ਰਹੂਗੀ ਔਰ ਪਹਿਲੀ ਜੂਨ ਨੂੰ ਜਿਹੜੀਆਂ ਵੋਟਾਂ ਪੈਣੀਆਂ ਐ 25 ਤਰੀਕ ਨੂੰ ਸ਼ਾਇਦ ਹਰਿਆਣੇ ਦੇ ਵਿੱਚ ਪੈਰੀਆਂ ਆਪਾਂ ਆਪਣੇ ਖਾਲੀ ਦਾ ਨੰਬਰ ਸਰ ਦਾ ਡਾਟਾ ਵੀ ਨਿਸ਼ਾਨ ਹੋਊਗਾ ਉਹਦੇ ਤੇ ਵੋਟਾਂ ਪਾ ਕੇ ਅਖੰਡੀ ਦਾ ਨੰਬਰ ਸਰ ਨੂੰ ਜਿੱਤ ਹਾਸਲ ਕਰਾਵਾਂਗੇ ਸੋ ਤੁਹਾਡੇ ਨਾਲ ਬਹੁਤ ਸੋਹਣੀਆਂ ਗੱਲਾਂ ਕੀਤੀਆਂ ਇੱਥੇ ਹਰਿਆਣੇ ਦੇ ਕੈਂਡੀਡੇਟ ਸਰਦਾਰ ਹਰਜੀਤ ਸਿੰਘ ਨੇ ਗੱਲ ਕੀਤੀ ਹੈ ਖਰਪਾਨਾ ਦੀ ਕੀ ਖਰਪਾਨਾ ਸਾਡੀ ਅੰਤਮੇ ਲਾਲੰਜੇ ਹੈ ਸਾਥ ਸੱਜਣ ਜੀ ਹੁਣ ਗੱਲ ਤਾਂ ਨਹੀਂ ਕਰਨੀ ਚਾਹੀਦੀ ਪਰ ਹੁਣ ਸੱਚੀ ਗੱਲ ਹੈ ਕੀ ਸਖਤ ਤੋਂ ਥੋੜੇ ਰੱਖਿਆ ਵੀ ਜਾਂਦਾ ਆਪਾਂ ਬੜੇ ਫਕਰ ਦੇ ਨਾਲ ਗੱਲ ਕਰਦੇ ਆਂ ਕਿ ਅਰੰਭ ਸੇ ਸਵਾਮਾਨ ਤਿਲਕ ਤੋਲ ਕੇ ਫੇਰ ਆਪਣੀ ਰੋਟੀ ਖਾਂਦਾ ਸੀਗਾ ਹੁਣ ਤਿਲਖ ਦੀ ਜਿੰਨਾ ਖੋਹ ਹੰਦਾ ਜਿਨੂ ਦਾ ਸਵਾ ਬਾਂਡ ਜਨੇਉ ਤੋਲ ਕੇ ਫੇਰ ਰੋਟੀ ਖਾਂਦਾ ਸੀਗਾ ਤੇ ਰੋਜ਼ ਹੀ ਜਨੇਉ ਲੈ ਜਾਂਦੇ ਸੀ ਤੇ ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਨੇ ਇੱਕ ਜ਼ੁਲਮ ਦੇ ਖਿਲਾਫ ਆਪਣੀ ਸ਼ਹਾਦਤ ਦੇਤੀ ਹੁਣ ਜੇ ਆਪਾਂ ਜਨ ਗੁਰੂ ਸਾਹਿਬ ਦੀ ਕਰਦੇ ਹਾਂ ਕਿ ਇੰਨਾਂ ਨੇ ਜਨਉ ਤੇ ਹਿੰਦੂ ਧਰਮ ਬਚਾਉਣ ਦੇ ਲਈ ਆਪਣੀ ਸ਼ਹਾਦਤ ਦਿੱਤੀ ਹੈ ਹੁਣ ਤੁਹਾਨੂੰ ਸ਼ਰਮ ਆਉਗੀ ਜੇ ਮੈਂ ਤੁਹਾਨੂੰ ਦੱਸਾਂ ਕਿ ਹੁਣ ਸਾਨੂੰ ਜਵਾਬ ਮਿਲਦਾ ਹੈ ਕਿ ਤੁਸੀਂ ਦੱਸੋ 1947 ਤੋਂ ਬਾਅਦ ਤੁਹਾਡੀਆਂ ਕਿਰਪਾਆਂ ਨਾਲ ਨਹੀਂ ਹਨ ਲੱਥੀਆਂ ਸਮਝ ਰਹੇ ਹੋ ਮੇਰੀ ਗੱਲ ਸਰਮਾਰੀ ਹੈ ਫਿਰ ਆਪਾਂ ਜਾਣ ਕਰਦੇ ਆ ਕਿ ਨਾਦਰ ਸ਼ਾ ਤੇ ਐਮਚਾਬ ਦਨ ਲਈ ਹਜ਼ਾਰਾਂ ਦੀ ਤਦਾਦ ਦੇ ਵਿੱਚ ਬੀਬੀਆਂ ਖਾਬਲੂ ਬਸਰੇ ਨੂੰ ਆਪਣੇ ਮੁਲਕਾਂ ਦੇ ਵਿੱਚ ਲੈ ਜਾਂਦੀਆਂ ਸੀਗੀਆਂ ਹੁਣ ਪਤਾ ਕਹਿੰਦੇ ਐ ਕੀ ਕਹਿੰਦੇ ਆ ਕਹਿੰਦੇ ਜੀ ਉਹ ਗੱਲ ਛੱਡੋ ਅਫਗਾਨੀ ਜੇ ਨਾਦਰ ਸਾਹ ਦੇ ਹੁਣ ਤੁਸੀਂ ਦੱਸੋ ਤੁਸੀਂ ਆਪਣੀਆਂ ਬੀਬੀਆਂ ਨੂੰ ਬਚਾ ਸਕਦੇ ਹੋ ਤੁਹਾਡੇ ਨਾਲ ਕੀ ਕੀਤਾ ਗਿਆ 1986 ਤਹਰਾਣੀ ਤੱਕ ਟਾਈਮ ਕੀ ਕੀਤਾ ਗਿਆ ਸੋ ਮੇਰਾ ਮਤਲਬ ਕਹਿਣ ਦਾ ਹੈ ਤੇ ਜੰਬੀਰ ਮੁਖ ਸਾਡੀ ਫੌਮ ਦੇ ਲਈ ਕਿ ਆਪਾਂ ਹੁਣ ਕਿੱਥੇ ਜਾ ਕੇ ਵੋਟ ਪਾਉਣੀ ਹੈ ਤੇ ਆਪਣਾ ਪੁਵੈਖੀ ਹੈ ਜੇ ਤਾਂ ਆਪਣੂ ਟਿਕਟਾਂ ਜਿਹੜੀਆਂ ਮੈਂ ਦਸੀਆਂ ਚੰਗੀਆਂ ਲੱਗਦੀਆਂ ਫੇਰ ਤਾਂ ਜ਼ਰੂਰ ਜਿਹੜਾ ਅਕਾਲੀ ਦਲ ਅੰਮ੍ਰਿਤਸਰ ਦੇ ਖਿਲਾਫ ਖੜਾ